ਤਾਂ ਤੁਸੀਂ ਦੇਖ ਸਕਦੇ ਹੋ, ਅੱਜ ਵੀ 2 ਸਾਲ ਹੋ ਚੁੱਕੇ ਆ, ਪਰ ਬੀਬੀਆਂ ਦੀ ਅੱਖਾਂ ਵਿੱਚ ਹੰਝੂ ਹੈ।
ਹਾਂ ਜੀ, ਉਹਦਾ ਪਿਆਰ ਤਾਂ ਵੱਖਰੀ ਹੈ ਜੀ।
ਸੁਣਦੇ ਸੀ ਤੁਸੀਂ ਉਹਦੇ ਗਾਣੇ?
ਹਾਂ ਜੀ, ਵਾਧੂ।
ਬਹੁਤ ਅਫਸੋਸ ਦੀ ਗੱਲ ਆ, ਮੈਥੋਂ ਬੋਲਿਆ ਨਹੀਂ ਜਾ ਰਿਹਾ ਕਿਉਂਕਿ ਬਹੁਤ ਘਟਨਾ, ਮੈਂ ਬਹੁਤ ਵੱਡਾ ਫੈਨ ਆ ਸਿੱਧੂ ਮੂਸੇਵਾਲੇ ਦਾ। ਜਦੋਂ ਵੀ ਉਹ Song ਹੁੰਦਾ, ਸਾਰਿਆਂ ਨੂੰ ਪਹਿਲਾਂ ਮੈਂ ਦੇਖਦਾ ਗਾ।
ਤਾਂ ਸਿੱਧੂ ਮੂਸੇਵਾਲੇ ਦੀ ਹਵੇਲੀ ਮੌਜੂਦ ਆ, ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਬੀਬੀਆਂ ਇੱਥੇ ਪਹੁੰਚੇ ਨੇ। 29 ਮਈ ਅੱਜ 2 ਸਾਲ ਪੂਰੇ ਹੋ ਗਏ ਸਿੱਧੂ ਮੂਸੇਵਾਲੇ ਨੂੰ। ਤਾਂ ਕਿੱਥੋਂ ਆਏ ਹੋ?
ਅਸੀਂ ਦੁੱਲਵਾਲ ਤੋਂ ਆਏ।
ਤੇ ਇੰਨੀ ਧੁੱਪ ਹੈ, ਧੁੱਪ ਵਿੱਚ ਲੋਕੀ ਬਾਹਰ ਨਹੀਂ ਨਿਕਲਦੇ, ਤੁਸੀਂ ਸਪੈਸ਼ਲ ਅੱਜ ਇੱਥੇ ਆਏ ਹੋ।
ਫੈਸਲਾ ਆਇਆ ਪਿਆ।
ਸੁਣਦੇ ਸੀ ਸਿੱਧੂ ਦੇ ਗੀਤ?
ਹਾਂਜੀ, ਸੁਣਦੇ ਸੀ, ਪੁੱਤਾਂ ਵਾਂਗੂ ਸਮਝਦੇ ਸੀ।
ਇੱਕ ਪੁੱਤ ਹੀ ਸੀ, ਮੈਨੂੰ ਲੱਗਦਾ ਇੱਕ ਮਾਂ ਦਾ ਨਹੀਂ, ਉਹ ਕਿੰਨੀਆਂ ਹੀ ਮਾਵਾਂ ਦਾ ਪੁੱਤ ਸੀ।
ਹਾਂ।
ਤਾਂ ਤੁਸੀਂ ਵੀ ਆਏ ਹੋ, ਸਿੱਧੂ ਦੇ ਗਾਣੇ ਸੁਣਦੇ ਸੀ?
ਹਾਂਜੀ, ਸੁਣਦੇ ਸੀ।
ਕਿਵੇਂ ਦੇ ਲੱਗਦੇ ਸੀ ਉਹਦੇ ਗਾਣੇ? ਕਈ ਲੋਕੀ ਉਹਨੂੰ ਮਾੜੇ ਵੀ ਬੋਲਦੇ।
ਬਹੁਤ ਅੱਛੇ ਲੱਗਦੇ ਜੀ, ਬਹੁਤ।
ਮਾਪਿਆਂ ਨੂੰ ਮਿਲੇ?
ਮਾਂ ਪਿਓ ਨੂੰ, ਹਾਂ, ਹਾਂਜੀ, ਵਧੀਆ ਸਾਰੇ।
ਕਿੱਥੋਂ ਆਏ ਹੋ ਤੁਸੀਂ? ਅਸੀਂ ਬਰਨਾਲੇ ਤੋਂ ਜੀ। ਸਪੈਸ਼ਲ ਸਿੱਧੂ ਮੂਸੇਵਾਲੇ ਦੀ। ਇਹ ਤਸਵੀਰ ਕਾਦੀ ਹੈ? ਅੱਛਾ, ਸਿੱਧੂ ਮੂਸੇਵਾਲੇ ਦੀ ਤਸਵੀਰ ਦੇਖ ਲਓ ਛੋਟੀ। ਇਹ ਤੁਸੀਂ ਖੁਦ ਲੈ ਕੇ ਆਏ ਹੋ ਇੱਥੇ?
ਹਾਂਜੀ।
ਇੱਥੇ ਕਿਵੇਂ ਕੀ ਕਰਨਾ ਇਹ ਤਸਵੀਰ ਦਾ?
ਦੇਖਣਾ ਹੈ ਜੀ।
ਅੱਛਾ, ਉਹਨਾਂ ਦੇ ਮਾਪਿਆਂ ਨੂੰ ਮਿਲੇ?
ਨਹੀਂ ਜੀ।
ਸੁਣਦੇ ਸੀ ਸਿੱਧੂ ਦੇ ਗਾਣੇ?
ਹਾਂਜੀ।
ਸਮਝ ਆਉਂਦੇ ਉਹਨਾਂ ਦੇ ਗਾਣੇ?
ਹਾਂਜੀ।
ਤੇ ਤੁਸੀਂ ਕਿੱਥੋਂ ਆਏ ਹੋ?
ਅਸੀਂ ਵੀ ਇਹਦੇ ਨਾਲ ਹੀ ਆ ਜੀ।
ਅੱਛਾ, ਤਾਂ ਸਿੱਧੂ ਮੂਸੇਵਾਲੇ ਦੇ ਗਾਣੇ ਸੁਣਦੇ ਸੀ, ਕਈ ਲੋਕੀ ਮਾੜਾ ਵੀ ਬੋਲਦੇ ਸੀ ਉਹਨਾਂ ਦੇ ਗਾਣਿਆਂ ਨੂੰ, ਤਾਂ ਤੁਹਾਨੂੰ ਕਿਵੇਂ ਦੇ ਲੱਗਦੇ ਸੀ?
ਮੈਨੂੰ ਤਾਂ ਵਧੀਆ ਲੱਗੇ ਜੀ।
ਹੱਲੇ ਵੀ ਸੁਣਦੇ ਹੋ?
ਹਾਂ।
ਅੱਜ 2 ਸਾਲ ਪੂਰੇ ਹੋ ਗਏ ਉਹਦੀ ਮੌਤ ਨੂੰ, ਅੱਜ ਵੀ ਫੈਨਸ ਇੱਥੇ ਪਹੁੰਚ ਰਹੇ ਆ ਧੁੱਪ ਵਿੱਚ ਵੀ ਲਗਾਤਾਰ। ਤਾਂ ਤੁਸੀਂ ਦੇਖ ਸਕਦੇ ਹੋ, ਫੈਨਸ ਲਗਾਤਾਰ ਇੱਥੇ ਪਹੁੰਚ ਰਹੇ ਨੇ, ਸਿੱਧੂ ਦੇ ਬੁੱਤ ਨਾਲ ਤਸਵੀਰਾਂ ਖਿਚਵਾਈਆਂ ਜਾ ਰਹੀਆਂ। ਤਾਂ ਕਿੱਥੋਂ ਆਏ ਹੋ?
ਮੌੜ ਮੰਡੀ ਤੋਂ ਆਇਆ ਜੀ।
ਸਪੈਸ਼ਲ ਸਿੱਧੂ ਮੂਸੇਵਾਲਾ ਦੀ ਬਰਸੀ ਲਈ?
ਹਾਂਜੀ, ਸਪੈਸ਼ਲ ਸਿੱਧੂ ਮੂਸੇਵਾਲੇ ਦੀ ਹਵੇਲੀ 'ਚ ਤਾਂ ਕਰਕੇ ਆਇਆ ਕਿਉਂਕਿ ਉਹਦੀ 29 ਤਰੀਕ ਨੂੰ ਉਹਦੇ ਨਾਲ ਜੋ ਵਾਰਦਾਤ ਹੋਈ, ਉਹ ਬਹੁਤ ਅਫਸੋਸ ਨਾਲ ਕਹਿਣਾ ਪੈ ਰਿਹਾ ਹੈਗਾ, ਕਿਉਂਕਿ ਆਕਾਸ਼ ਅੱਜ ਇੱਥੇ ਹੁੰਦੇ ਤਾਂ ਉਹਦੇ ਨਾਲ ਅਸੀਂ ਖੁਦ ਤਸਵੀਰਾਂ ਖਿਚਵਾ ਕੇ ਜਾਣੀਆਂ ਸੀ। ਅੱਜ ਉਹਦੀਆਂ ਨਿਸ਼ਾਨੀਆਂ ਨਾਲ ਅਸੀਂ ਤਸਵੀਰਾਂ ਕਰਵਾ ਰਹੇ ਹਾਂ।
ਹਾਂ, ਉਹਦੀ ਥਾਰ ਵੀ ਖੜੀ ਹੈ ਜਿਹਦੇ ਵਿੱਚ ਉਸਦੀ ਮੌਤ ਹੋਈ ਸੀ।
ਹਾਂ, ਜੇ ਕਾਸ਼ ਉਹ ਆਪ ਹੁੰਦਾ ਤਾਂ ਅਸੀਂ ਉਹਨਾਂ ਨਾਲ ਫੋਟੋਆਂ ਖਿਚਵਾਉਣੀਆਂ ਸੀ। ਬਹੁਤ ਅਫਸੋਸ ਦੀ ਗੱਲ ਆ, ਮੈਥੋਂ ਬੋਲਿਆ ਨਹੀਂ ਜਾ ਰਿਹਾ ਕਿਉਂਕਿ ਬਹੁਤ ਘਟਨਾ, ਮੈਂ ਬਹੁਤ ਵੱਡਾ ਫੈਨ ਆ ਸਿੱਧੂ ਮੂਸੇਵਾਲੇ ਦਾ। ਜਦੋਂ ਵੀ ਉਹ Song ਹੁੰਦਾ, ਸਾਰਿਆਂ ਨੂੰ ਪਹਿਲਾਂ ਮੈਂ ਦੇਖਦਾ ਗਾ, ਕੋਸ਼ਿਸ਼ ਕਰਦਾ ਵੀ ਜਦੋਂ ਵੀ ਦੇਖਾਂ ਉਹ ਬਸ ਦਿਲ ਨੂੰ ਭਾਵੁਕ ਹੋ ਜਾਂਦਾ, ਵਿੱਚ ਰੋਈ ਜਾਈਏ, ਐਂ ਲੱਗਦਾ ਵਿੱਚ ਕਾਸ਼ ਉਹ ਅੱਜ ਜ਼ਿੰਦਗੀ 'ਚ ਹੁੰਦਾ ਤਾਂ ਅਸੀਂ ਫੋਟੋਆਂ ਕਰਵਾਉਣ ਦੇ ਯੋਗ ਤਾਂ ਹੁੰਦੇ।
ਅੱਖਾਂ ਭਾਵੁਕ ਹੋ ਜਾਂਦਾ ਮਨ। ਤੇ ਤੁਹਾਡੀ ਵੀ ਅੱਖਾਂ 'ਚ ਹੰਝੂ ਆ ਗਏ ਅੱਜ ਵੀ, ਭਾਵੇਂ ਉਹ ਨਿੱਕਾ ਸਿੱਧੂ ਵੀ ਆ ਗਿਆ ਹੈ, ਪਰ ਸਿੱਧੂ ਦੀ ਕਮੀ ਤਾਂ ਰਹੇਗੀ।
ਹਾਂ ਜੀ, ਉਹਦਾ ਪਿਆਰ ਤਾਂ ਵੱਖਰੀ ਹੈ ਜੀ।
ਸੁਣਦੇ ਸੀ ਤੁਸੀਂ ਉਹਦੇ ਗਾਣੇ?
ਹਾਂ ਜੀ, ਵਾਧੂ।
ਕਿਵੇਂ ਦੇ ਲੱਗਦੇ ਸੀ?
ਦਿਨ ਰਾਤ ਯਾਦ ਕਰਦੇ ਜੀ।
ਤਾਂ ਇੱਕ ਮੈਨੂੰ ਲੱਗਦਾ ਉਹ ਇੱਕ ਮਾਂ ਦਾ ਨਹੀਂ, ਕਈਆਂ ਹੀ ਮਾਵਾਂ ਦਾ ਪੁੱਤ ਸੀਗਾ।
ਹਾਂ ਜੀ, ਸਾਤੋਂ ਗੱਲ ਨਹੀਂ ਹੁੰਦੀ ਜੀ ਇਹਦੇ ਸਿਰ ਦੁੱਖ ਦੀ।
ਤਾਂ ਤੁਸੀਂ ਦੇਖ ਸਕਦੇ ਹੋ, ਅੱਜ ਵੀ 2 ਸਾਲ ਹੋ ਚੁੱਕੇ ਆ, ਪਰ ਬੀਬੀਆਂ ਦੀ ਅੱਖਾਂ ਵਿੱਚ ਹੰਝੂ ਹੈ ਸਿੱਧੂ ਮੂਸੇਵਾਲਾ ਦੀ ਯਾਦ ਵਿੱਚ। ਦੇਖ ਸਕਦੇ ਹੋ, ਅੱਖਾਂ ਵਿੱਚ ਹੰਝੂ ਹੈ, ਕਹਿੰਦੇ ਸਾਡੇ ਤੋਂ ਗੱਲ ਵੀ ਨਹੀਂ ਹੋ ਰਹੀ। ਸਿੱਧੂ ਮੂਸੇਵਾਲਾ ਦੀ ਹਵੇਲੀ ਤੋਂ ਤੁਹਾਨੂੰ ਸਿੱਧੀਆਂ ਲਾਈਵ ਤਸਵੀਰਾਂ ਦਿਖਾ ਰਿਹਾ। ਹਰ ਕਿਸੇ ਦੀਆਂ ਅੱਖਾਂ ਵੀ ਨਮ ਹੈ, ਇੱਕ ਪਾਸੇ ਖੁਸ਼ੀ ਵੀ ਹੈ ਕਿ ਨਿੱਕਾ ਸਿੱਧੂ ਵੀ ਇਸ ਦੁਨੀਆ ਵਿੱਚ ਆ ਗਿਆ। ਸਿੱਧੂ ਦੇ ਟਰੈਕਟਰ ਨਾਲ, ਸਿੱਧੂ ਦੀ ਗੱਡੀਆਂ ਨਾਲ ਤਸਵੀਰਾਂ ਖਿਚਵਾਈਆਂ ਜਾ ਰਹੀਆਂ ਲਗਾਤਾਰ।